ਬੱਚਿਓ, ਆਪਾਂ ਤੁਹਾਨੂੰ ਕੱਲ੍ਹ ਕਿਹਾ ਸੀ ਤੁਸੀਂ ਸ਼ਬਦਾਂ ਦੀ ਇਸ ਤਰ੍ਹਾਂ ਦੀ ਜੋੜੀ ਬਣਾਉਣੀ ਆ ਤਾਂ ਜੋ ਤੁਹਾਡੀ ਸ਼ਬਦ ਪੱਧਰ ਦਾ ਵਿਕਾਸ ਹੋ ਸਕੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਣਾ ਲਏ ਹੋਣਗੇ। ਚਲੋ ਹੁਣ ਇੱਕ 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 ਕਰਕੇ ਜਿਹੜੀ ਜੋੜੀਦਾਰ ਵਾ ਉਹ ਅੱਗੇ ਆਉਣਗੇ ਤੇ ਆਪਣੇ ਸ਼ਬਦ ਦੱਸਣਗੇ। ਹੱਥ ਤੇ ਕੜਾ, ਵੈਰੀ ਗੁੱਡ।
ਸਾਡਾ ਜੋੜੀਦਾਰ ਸ਼ਬਦ ਹੈ ਬੂਟ ਅਤੇ ਜੁਰਾਬ।
ਚੁੰਬਕ ਤੇ ਲੋਹਾ, ਠੀਕ ਹੈ।
ਜੋੜੀਦਾਰ ਸ਼ਬਦ ਹੈ ਨਿੰਮ ਤੇ ਸਾਡਾ ਜੋੜੀਦਾਰ ਸ਼ਬਦ ਹੈ ਢੋਲਕ ਅਤੇ ਪਤੰਗ। ਜੋੜੀ ਦਾ ਅਰਥ ਹੈ ਬੈਲ ਅਤੇ ਬੌਲ। ਸਾਡਾ ਜੋੜੀਦਾਰ ਸ਼ਬਦ ਹੈ ਜਿਉਂਦਾ ਅਤੇ ਕੁੰਜੀ। ਸ਼ਬਦ ਹੈ ਬਰਫ਼ ਅਤੇ ਪਾਣੀ। ਸ਼ਬਦ ਹੈ ਮਾਰਕਰ ਅਤੇ ਪੈਨਸਲ।